ਇਹਨਾਂ ਨੇ ਗੱਡੀ ਲੈ ਕੇ ਘਰੋਂ ਬਾਹਰ ਨਿਕਲਣ ਲੱਗੇ ਆ ਤੇ ਇਹਨੇ ਗੱਡੀ ਲਿਆ ਕੇ ਗਾੜੀ ਤੇ ਘਰੇ ਬਾਅਦ ਚ ਫੋਨ ਕਰ ਦਿੱਤਾ ਵੀ ਆ ਜਾਓ, ਇਹ ਗੱਡੀ ਲੈ ਕੇ ਹੁਣੇ ਆ ਗਏ ਆ। ਤੇ ਗੱਡੀ ਰੋਕ ਦਿੱਤੀ, ਇਹਨੂੰ ਬੇਹੋਸ਼ ਕਰਕੇ ਸਿੱਟ ਗਏ।
ਇਹਨਾਂ ਬਈ ਜਿੱਦਾਂ ਮੋਟਰਸਾਈਕਲ ਆਇਆ ਸੀ ਰਾਹ ਉੱਤੋਂ ਦੀ ਤੇ ਆਪਣੇ ਪਿੰਡ ਇਹਨਾਂ ਨੇ ਆਣ ਕੇ ਪਹਿਲਾਂ ਮੈਨੂੰ ਧਮਕੀ ਧਮਕੀ ਦਿੱਤੀ, ਉਸ ਤੋਂ ਬਾਅਦ ਲਲਕਾਰੇ ਮਾਰੇ ਤੇ ਜਾਨਲੇਵਾ ਹਮਲਾ ਕੀਤਾ ਮੇਰੇ ਤੇ।
ਤੇ ਉਹ ਲਾਗੇ ਬੰਦਾ ਸੀ ਜਿਹੜਾ, ਉਹਨੇ ਸ਼ਰਾਬ ਪੀਤੀ ਹੋਈ ਸੀ, ਗੱਡੀ ਲਿਆ ਕੇ ਉੱਤੇ ਚੜਾਉਣ ਦੀ ਕੋਸ਼ਿਸ਼ ਕਰਦਾ ਸੀ, ਉਹਦੇ ਕਦੀ ਉਹਨੂੰ ਕੁਛ ਕਰਦਾ ਸੀ, ਵੱਢਿਆ ਉਹਨਾਂ ਦਾਤਰ ਨਾਲ ਉਹਨੂੰ ਵੱਢ ਦਿੱਤਾ। ਅਸੀਂ ਕਿਹਾ ਵੀ ਉਹ ਰੌਲਾ ਪੈਂਦਾ, ਵੇਖ ਕੇ ਆਉਨੇ ਆ ਵੀ ਕੀ ਗੱਲ ਆ, ਤੇ ਉਹ ਜਦੋਂ ਗਏ ਤੇ ਉੱਥੇ ਏਦਾਂ ਸਾਨੂੰ ਨਿਕਲਿਆ ਜੀ।
ਇੰਦਰਜੀਤ ਕੌਰ।
ਕੀ ਘਟਨਾ ਹੋਈ ਲੜਕੇ ਨਾਲ?
ਲੜਕੇ ਨਾਲ ਜੀ ਪਹਿਲਾਂ ਵੀ ਇਹਨੇ ਸਰਪੰਚ ਨੇ ਇੱਕ ਇੱਕ ਵਾਰਦਾਤ ਪਹਿਲਾਂ ਕੀਤੀ ਆ, ਦੂਜੀ ਵਾਰਦਾਤ ਹੁਣ ਕੀਤੀ ਆ। ਸਿਰਫ ਇੱਕ ਲੰਘਣ ਦੇ ਰਸਤੇ ਦੇ ਉੱਪਰੋਂ ਮੋਟਰਸਾਈਕਲ ਲੈ ਕੇ ਲੰਘ ਗਿਆ। ਕਹਿੰਦਾ ਤੂੰ ਕਿਉਂ ਲੰਘਿਆ ਆ? ਇਹ ਕਹਿੰਦਾ ਮੈਂ ਤੈਨੂੰ ਰਸਤਾ ਬਣਵਾ ਦਿੰਦਾ ਆ, ਜਿਹੜਾ ਲੰਘ ਗਿਆ ਮੋਟਰਸਾਈਕਲ ਤੇ ਕਰਵਾ ਦਿੰਦਾ ਸਹੀ। ਤੇ ਕਹਿੰਦਾ ਨਹੀਂ, ਮੈਂ ਨਹੀਂ ਕਰਵਾਉਣਾ। ਫਿਰ ਇਹ ਗੱਡੀ ਲੈ ਕੇ ਆ ਗਿਆ ਤੇ ਅਸੀਂ ਘਰੋਂ ਬਾਹਰ ਚੱਲ ਜਾਂਦੇ ਆ। ਮੇਰੀ ਨੂੰਹ ਵੀ ਸੀਗੀ, ਇਹਨਾਂ ਦੋਨਾਂ ਨੂੰ ਪੈਂਦਾ ਸੀ, ਗਾਲਾਂ ਵਾਲਾਂ ਕੱਢਦਾ ਸੀ। ਤੇ ਇਹਨਾਂ ਨੇ ਗੱਡੀ ਲੈ ਕੇ ਘਰੋਂ ਬਾਹਰ ਨਿਕਲਣ ਲੱਗੇ ਆ ਤੇ ਇਹਨੇ ਗੱਡੀ ਲਿਆ ਕੇ ਗਾੜੀ ਤੇ ਘਰੇ ਬਾਅਦ ਚ ਫੋਨ ਕਰ ਦਿੱਤਾ ਵੀ ਆ ਜਾਓ, ਇਹ ਗੱਡੀ ਲੈ ਕੇ ਹੁਣੇ ਆ ਗਏ ਆ। ਤੇ ਗੱਡੀ ਰੋਕ ਦਿੱਤੀ, ਇਹਨੂੰ ਬੇਹੋਸ਼ ਕਰਕੇ ਸਿੱਟ ਗਏ।
ਕਿੰਨੇ ਬੰਦੇ ਸੀ ਉਹਨਾਂ ਦਾ ਲੜਕੇ ਦਾ?
ਇਹ ਤਿੰਨ ਚਾਰ।
ਚਾਲੀ?
ਹਾਂਜੀ।
ਹਰਪ੍ਰੀਤ ਸਿੰਘ ਨਾਂ ਤੇ।
ਘਟਨਾ ਹੋਈ?
ਇਹਨਾਂ ਬਈ ਜਿੱਦਾਂ ਮੋਟਰਸਾਈਕਲ ਆਇਆ ਸੀ ਰਾਹ ਉੱਤੋਂ ਦੀ ਤੇ ਆਪਣੇ ਪਿੰਡ ਇਹਨਾਂ ਨੇ ਆਣ ਕੇ ਪਹਿਲਾਂ ਮੈਨੂੰ ਧਮਕੀ ਧਮਕੀ ਦਿੱਤੀ, ਉਸ ਤੋਂ ਬਾਅਦ ਲਲਕਾਰੇ ਮਾਰੇ ਤੇ ਜਾਨਲੇਵਾ ਹਮਲਾ ਕੀਤਾ ਮੇਰੇ ਤੇ ਇਹਨਾਂ ਨੇ।
ਕੌਣ ਕੌਣ ਬੰਦੇ ਸੀ ਜਿਹਨਾਂ ਨੇ ਹਮਲਾ ਕੀਤਾ?
ਸਰਪੰਚ ਬਲਵੀਰ ਸਿੰਘ, ਉਹਦਾ ਮੁੰਡਾ ਦੇ ਨਾਲ ਮਨਜੀਤ ਸਿੰਘ।
ਵਿਵਾਦ ਹੋਇਆ ਕਿਸ ਗੱਲ ਨੂੰ ਲੈ ਕੇ?
ਇਹ ਰਾਹ ਤੋਂ ਹੀ ਬਸ, ਨਾਲੇ ਬਹੁਤ ਜਾਤ ਨੂੰ ਪੁੱਠਾ ਬੋਲਦੇ ਸੀ।
ਨਵਾਂ ਰਾਹ ਬਣਾਏ?
ਹਾਂਜੀ ਹਾਂਜੀ।
ਕੋਈ ਉੱਥੋਂ ਨਿਕਲੇ?
ਹਾਂਜੀ।
ਸਰਪੰਚ ਨੇ ਕੀ ਕਹਿਤਾ ਫਿਰ?
ਸਰਪੰਚ ਨੇ ਜਾਤ ਨੂੰ ਗਲਤ ਬੋਲਿਆ, ਉਸ ਤੋਂ ਬਾਅਦ ਮਗਰੋਂ ਜਾਨਲੇਵਾ ਇਹਨਾਂ ਗੱਡੀ ਤੇ ਹਮਲਾ ਕਰਤਾ ਮੇਰੇ ਤੇ।
ਕੋਈ ਕੌਣ ਕੌਣ ਵਿਅਕਤੀ ਨੇ ਹਮਲਾ ਕੀਤਾ?
ਮਨਜੀਤ, ਸਰਪੰਚ ਦਾ ਮੁੰਡਾ ਸਰਪੰਚ।
ਉਹਨਾਂ ਕੋਲ ਕੋਈ ਹਥਿਆਰ ਹਥਿਊਰ?
ਹਾਂਜੀ, ਹਥਿਆਰ ਹੈਗੇ।
ਹੁਣ ਮੰਗ ਕੀ ਕਰਦਾ ਪ੍ਰਸ਼ਾਸਨ ਤੋਂ?
ਇਨਸਾਫ ਦਿੱਤਾ ਜਾਵੇ।
ਪਹਿਲਾਂ ਵੀ ਕੋਈ ਲੜਾਈ ਝਗੜਾ ਹੁੰਦਾ ਹੈਗਾ ਤੁਹਾਡਾ?
ਦੂਜੀ ਵਾਰ ਦੀ ਵਾਰਦਾਤ ਹੋਈ, ਦੂਜੀ ਵਾਰ ਵਾਰਦਾਤ ਹੋਈ।
ਪਹਿਲਾਂ ਕਿਸ ਗੱਲ ਨੂੰ ਲੈ ਕੇ ਵਿਵਾਦ ਹੋਇਆ?
ਪਹਿਲਾਂ ਮਾੜੀ ਜਿਹੀ ਗੱਲ ਹੋਈ ਉਦਾਂ ਵੈਸੇ ਹੀ ਕੇਸ ਨਾਲ ਤੋੜੇ ਤੋਂ ਇਹਨਾਂ ਨੇ ਮਾਰ ਦਿੱਤਾ।
ਸਰਪੰਚ ਸਾਹਿਬ, ਇੱਕ ਹਰਪ੍ਰੀਤ ਸਿੰਘ ਨਾਂ ਦੇ ਤੁਹਾਡੇ ਪਿੰਡ ਦੇ ਨਿਵਾਸੀ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਆਰੋਪ ਲਗਾਏ ਗਏ ਕਿ ਮਨਜੀਤ ਸਿੰਘ ਦੇ ਤੁਹਾਡੇ ਵੱਲੋਂ ਤੇ ਤੁਹਾਡੇ ਲੜਕੇ ਵੱਲੋਂ ਉਹਨਾਂ ਨਾਲ ਕੁੱਟਮਾਰ ਕੀਤੀ ਗਈ ਹੈ। ਕੀ ਕਹਿਣਾ ਚਾਹੁੰਦੇ?
ਸਰ, ਅਸੀਂ ਸਵੇਰ ਦੇ ਨਾ ਸੜਕ ਬਣਾਉਂਦੇ ਸੀਗੇ ਕੰਕਰੀਟ ਦੀ, ਤੇ ਸਰ ਉੱਦਾਂ ਉੱਥੇ ਨਾ ਸਾਡੇ ਆਪਣੇ ਜਦੋਂ ਸੜਕ ਬਣਾ ਕੇ ਮਿਸਤਰੀ ਚਲ ਗਏ ਤੇ ਅਸੀਂ ਆਪਦਾ ਭਈਆ ਉੱਥੇ ਖੜਾ ਕਰ ਦਿੱਤਾ ਕਿ ਤੂੰ ਭਾਈ ਉੱਤੇ ਨਾ ਕੋਈ ਜੀ ਨੂੰ ਚੜ੍ਹਨ ਦੇਈਂ ਤੇ ਨਾ ਕੁੱਤਾ ਚੜ੍ਹਨ ਦੇਈਂ, ਵੀ ਉੱਤੇ ਪੈੜਾਂ ਲੱਗ ਜਾਂਦੀਆਂ।
ਤੇ ਉਹ ਲਾਗੇ ਬੰਦਾ ਸੀ ਜਿਹੜਾ, ਉਹਨੇ ਸ਼ਰਾਬ ਪੀਤੀ ਹੋਈ ਸੀ, ਗੱਡੀ ਲਿਆ ਕੇ ਉੱਤੇ ਚੜਾਉਣ ਦੀ ਕੋਸ਼ਿਸ਼ ਕਰਦਾ ਸੀ, ਉਹਦੇ ਕਦੀ ਉਹਨੂੰ ਕੁਛ ਕਰਦਾ ਸੀ, ਵੱਢਿਆ ਉਹਨਾਂ ਦਾਤਰ ਨਾਲ ਉਹਨੂੰ ਵੱਢ ਦਿੱਤਾ। ਤੇ ਅਸੀਂ ਮੋਹਦਵਾਰਾਂ ਦੇ ਬੰਦਿਆਂ ਦੇ ਰੌਲਾ ਪੈਂਦਾ ਵੇਖ ਕੇ ਗਏ ਆਂ ਤੇ ਸਾਹਿਬ ਬਹਾਦਰ ਉੱਥੇ ਹੀ ਜਾਂਦਿਆਂ ਨੂੰ ਸਾਡੇ ਤੇ ਹੱਟ ਟੀਆ ਹੋ ਗਿਆ। ਸਾਡਾ ਭਈਆ ਪਿਆ ਸੀ, ਉਹਨੂੰ ਅਸੀਂ ਚੱਕ ਲਿਆਂਦਾ ਉੱਥੇ ਚੱਕ ਕੇ ਤੇ ਹੁਣ ਭਈਆ ਸਾਡਾ ਹਸਪਤਾਲ ਆ ਜੀ।
ਹੁਣ ਭਈਆ ਕਿੱਥੇ ਆ? ਕੀ ਨਾਮ ਆ ਉਹਦਾ ਜਿਹੜਾ ਜ਼ਖਮੀ ਹੋਇਆ?
ਸੁਮਨ ਸੁਮਨ ਕੁਮਾਰ ਆ ਜੀ ਉਹਦਾ ਨਾਮ।
ਕਿਹਨੇ ਕੁੱਟਮਾਰ ਕੀਤੀ ਉਹਨਾਂ ਨਾਲ?
ਉਹ ਆਪਣੇ ਮੁੰਡੇ ਨੇ, ਹੈ- ਹੈਪੀ ਕੱਚਾ ਨਾਂ ਉਹਦਾ ਮੁੰਡੇ ਦਾ ਜੀ।
ਅੱਛਾ, ਉਹਨੇ ਕੁੱਟਮਾਰ ਕੀਤੀ ਹੈ।
ਹਾਂਜੀ।
ਤੇ ਤੁਸੀਂ ਮੋਤਵਾ ਦੇ ਤੌਰ ਤੇ ਮੌਕੇ ਤੇ ਗਏ?
ਹਾਂਜੀ, ਮੋਹਤਵਾਰ ਤੌਰ ਤੇ ਅਸੀਂ ਗਏ ਸੀ। ਅਸੀਂ ਤੇ ਕਿਹਾ ਵੀ ਉਹ ਰੌਲਾ ਪੈਂਦਾ ਵੇਖ ਕੇ ਆਉਨੇ ਆ ਵੀ ਕੀ ਗੱਲ ਆ, ਤੇ ਉਹ ਜਦੋਂ ਗਏ ਤੇ ਉੱਥੇ ਇਦਾਂ ਸਾਨੂੰ ਨਿਕਲਿਆ ਜੀ।
ਸੜਕ ਨਵੀਂ ਬਣਾਈ ਜਾ ਰਹੀ ਸੀ?
ਨਵੀਂ ਨਵੀਂ ਬਣਾਉਂਦੇ ਸੀ ਕੰਕਰੀਟ ਦੀ।